ਤਰਨਤਾਰਨ ਦੇ ਵਿੱਚ ਹੋਈਆਂ ਜਿਮਨੀ ਚੋਣਾਂ ਦੇ ਸੰਬੰਧਿਤ ਆਏ ਨਤੀਜਿਆਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ। ਇਸ ਮੌਕੇ ਸਮਰਾਲਾ ਵਿਖੇ ਹਲਕਾ ਸਮਰਾਲਾ ਦੇ ਆਪ ਪਾਰਟੀ ਦੇ ਦਫ਼ਤਰ ਤੇ ਸਮਰਾਲਾ ਦੇ ਮੇਨ ਬਾਜ਼ਾਰ ਦੇ ਵਿੱਚ ਹਲਕਾ ਸੰਗਠਨ ਇੰਚਾਰਜ ਜਸਪ੍ਰੀਤ ਸਿੰਘ ਮੰਗਟ ਤੇ ਸੈਂਕੜੇ ਸਮਰਥਕਾਂ ਨੇ ਲੱਡੂ ਵੰਡੇ ਅਤੇ ਖੁਸ਼ੀ ਮਨਾਈ ਹੈ। ਇਸ ਸੰਬੰਧ ਦੇ ਵਿੱਚ ਹਲਕਾ ਸੰਗਠਨ ਇੰਚਾਰਜ ਜਸਪ੍ਰੀਤ ਸਿੰਘ ਮੰਗਟ ਨੇ ਦੱਸਿਆ ਕਿ ਤਰਨਤਾਰਨ ਦੇ ਵਿੱਚ ਹੋਈ ਆਪ ਪਾਰਟੀ ਦੀ ਜਿੱਤ ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸੂਬੇ ਦੇ ਵਿੱਚ ਵਿਕਾਸ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਆਪ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ, ਜਿਸ ਦੇ ਵਿੱਚ ਲੋਕ ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਨੇ ਅਤੇ ਲੋਕਾਂ ਨੇ ਆਪ ਪਾਰਟੀ ਦੇ ਨੁਮਾਇੰਦੇ ਨੂੰ ਵੋਟ ਪਾ ਕੇ ਚੁਣਿਆ ਅਤੇ ਵਿਰੋਧੀਆਂ ਨੂੰ ਦੱਸ ਦਿੱਤਾ ਹੈ ਕਿ ਆਪ ਪਾਰਟੀ ਸੂਬੇ ਦੇ ਲੋਕਾਂ ਦੀ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਹਰਮਨ ਪਿਆਰੀ ਪਾਰਟੀ ਸੀ ਅਤੇ ਹੁਣ ਵੀ ਹੈ ਅਤੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਹੋਵੇਗੀ ਅਤੇ ਸਰਕਾਰ ਬਣਾਵੇਗੀ।
ਕੀ ਨਾਮ ਹੈ ਤੁਹਾਡਾ ਜੀ?
ਜਸਪ੍ਰੀਤ ਸਿੰਘ ਮੰਗਟ, ਹਲਕਾ ਸੰਗਠਨ ਇੰਚਾਰਜ ਸਮਰਾਲਾ।
ਤਰਨ ਤਾਰਨ ਦੇ ਵਿੱਚ ਜੋ ਅੱਜ ਨਤੀਜੇ ਆਏ ਨੇ, ਆਮ ਆਦਮੀ ਪਾਰਟੀ ਸ਼ਾਨਦਾਰ ਜਿੱਤ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪੰਜਾਬ ਦੇ ਹਲਕਾ ਤਰਨਤਾਰਨ ਦੇ ਵਿੱਚ ਲੋਕਾਂ ਨੇ ਕੰਮ ਦੀ ਰਾਜਨੀਤੀ ਨੂੰ ਚੁਣਿਆ। ਪੁਰਾਣੀਆਂ ਜੋ ਪਾਰਟੀਆਂ ਸੀ, ਜੋ ਸਭ ਹਵਾ 'ਚ ਦਮਗਜੇ ਮਾਰਦੀਆਂ ਸੀ, ਐਂ ਸੀ ਲੋਕ ਸੀ ਆਮ ਆਦਮੀ ਪਾਰਟੀ ਦਾ ਵਿਰੋਧ ਆ, ਲੋਕ ਅੱਜ ਕੱਲ੍ਹ ਬਹੁਤ ਸਿਆਣੇ ਨੇ ਵੋਟਰ, ਉਹਨਾਂ ਨੇ ਕੰਮ ਦੀ ਰਾਜਨੀਤੀ ਨੂੰ ਚੁਣਿਆ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਅਰਵਿੰਦ ਕੇਜਰੀਵਾਲ ਕੌਮੀ ਕਨਵੀਨਰ ਜੀ ਦੀ ਸੋਚ ਤੇ ਉਹਨਾਂ ਨੇ ਮੋਹਰ ਲਾ ਕੇ ਲੋਕਾਂ ਨੇ ਬਹੁਤ ਵਧੀਆ ਫਤਵਾ ਦੇ ਕੇ ਦੂਜੀਆਂ ਪਾਰਟੀਆਂ ਦੇ ਮੂੰਹ ਤੇ ਕਰਾਰੀ ਚਪੇੜ ਮਾਰੀ ਆ। ਪੰਜਾਬ ਦੇ ਕੰਮਾਂ ਨੂੰ, ਵਿਕਾਸ ਕਾਰਜਾਂ ਨੂੰ ਦੇਖਦੇ ਹੋਏ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਸਿਰ ਤੇ ਜਿੱਤ ਦਾ ਫਤਵਾ ਬਖਸ਼ਿਆ। ਧੰਨਵਾਦੀ ਹਾਂ ਸਾਰੇ ਤਰਨਤਾਰਨ ਹਲਕੇ ਦੇ।
ਜਿਵੇਂ ਕਿ ਤੁਸੀਂ ਨਸ਼ਾ ਮੁਕਤੀ ਯਾਤਰਾ ਦੇ ਕੋਆਰਡੀਨੇਟਰ ਵੀ ਹੋ, ਵਿਰੋਧੀ ਹਮੇਸ਼ਾ ਇਹ ਗੱਲ ਕਹਿੰਦੇ ਹੁੰਦੇ ਕਿ ਨਸ਼ਾ ਮੁਕਤੀ ਯਾਤਰਾ ਹੈ, ਇਹਦਾ ਇੱਕ ਦਿਖਾਵਾ ਹੈ, ਕਿ ਤੁਸੀਂ ਮੰਨਦੇ ਹੋ ਕਿ ਨਸ਼ਾ ਮੁਕਤੀ ਯਾਤਰਾ ਨੇ ਵੀ ਅਸਰ ਪਾਇਆ ਗੱਲ?
ਹਾਂਜੀ। ਹਾਂਜੀ, ਬਿਲਕੁਲ ਜੀ, ਹਜ਼ਾਰ ਸੌ ਨਹੀਂ, ਮੈਂ ਕਹਿੰਦਾ ਹਜ਼ਾਰ ਪਰਸੈਂਟ ਅਸਰ ਪਾਇਆ ਜੀ। ਤੁਸੀਂ ਖੁਦ ਗਰਾਊਂਡ ਲੈਵਲ ਤੇ ਚੈੱਕ ਕਰ ਸਕਦੇ ਹੋ, ਹਲਕਾ ਸਮਰਾਲਾ ਦੇ ਵਿੱਚ ਜੋ ਪਹਿਲਾਂ ਹਾਲਾਤ ਸੀ, ਹੁਣ ਹਾਲਾਤ ਕੀ ਨੇ, ਪਹਿਲਾਂ ਕੀ ਸੀ। ਕੋਈ ਵੀ ਨਸ਼ੇ ਵਾਲਾ ਕਿਸੇ ਵੀ ਕੰਮ ਦੇ ਵਿੱਚੋਂ ਬਖਸ਼ਿਆ ਨਹੀਂ ਜਾਊਗਾ। ਨਸ਼ੇ ਦੇ ਮਾਮਲੇ ਦੇ ਵਿੱਚ ਸਰਕਾਰ ਦੇ ਜੋ ਕੰਮ ਨੇ, ਚਾਹੇ ਉਹ ਨਸ਼ਾ ਮੁਕਤੀ ਯਾਤਰਾ, ਚਾਹੇ ਉਹ ਬੀਮੇ ਵਾਲੇ ਆ, ਜੋ ਵੀ ਮੁੱਕ ਦੀ ਗੱਲ ਆਪਾਂ ਕਰੀਏ, ਜੇ ਮੈਂ ਗਿਣਾਉਣ ਲੱਗਿਆ ਤਾਂ ਬਹੁਤ ਲੰਬਾ ਹੋ ਜਾਊਗਾ। ਲੋਕਾਂ ਨੇ ਕੰਮ ਦੀ ਰਾਜਨੀਤੀ ਨੂੰ ਫਤਵਾ ਦਿੱਤਾ ਤੇ ਲੋਕਾਂ ਨੇ ਆਮ ਆਦਮੀ ਪਾਰਟੀ ਜਿੱਤ ਦੇ ਸਿਹਰਾ ਬਖਸ਼ਿਆ ਤੇ ਦੋ ਹਜ਼ਾਰ ਸਤਾਈ ਦੀ ਜੋ ਸਾਡੀ ਇਲੈਕਸ਼ਨ ਆ, ਉਹਦਾ ਮੁੱਢ ਅੱਜ ਵੱਢਿਆ ਗਿਆ। ਅਸੀਂ ਤਿਆਰ ਬਰ ਤਿਆਰ ਆ, ਲੋਕ ਪਾਰਟੀ ਦੇ ਨਾਲ ਨੇ। ਜਨਤਾ ਦਾ ਸਿਹਰਾ ਹਮੇਸ਼ਾ ਆਮ ਆਦਮੀ ਪਾਰਟੀ ਦੇ ਸਿਰ ਪਹਿਲਾਂ ਵੀ ਸਜਿਆ ਤੇ ਅੱਗੇ ਵੀ ਸਜਦਾ ਰਹੂਗਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਮੋਹਿਤ ਕੁੰਦਰਾ, ਪ੍ਰਧਾਨ ਨਗਰ ਕੌਂਸਲ ਸ਼੍ਰੀ ਮਾਛੀਵਾੜਾ ਸਾਹਿਬ।
ਸਮਰਾਲਾ ਵਿਖੇ ਖੁਸ਼ੀ ਮਨਾਈ ਜਾ ਰਹੀ ਹੈ, ਤਰਨ ਤਾਰਨ ਜਿਮਨੀ ਚੋਣਾਂ ਦੇ ਨਤੀਜੇ ਆਏ, ਕੀ ਕਹਿਣਾ ਚਾਹੁੰਦੇ?
ਜੀ, ਇਹ ਜੋ ਜਿੱਤ ਆ, ਇਹ ਆਮ ਆਦਮੀ ਦੀ ਕੀਤੀ ਪਾਰਟੀ ਦੀ ਸਾਢੇ ਤਿੰਨ ਸਾਲਾਂ ਦੇ ਕਾਰਜਕਾਲ ਦੀ ਜਿੱਤ ਆ ਔਰ ਲੋਕਾਂ ਨੇ ਇਹ ਦੱਸ ਦਿੱਤਾ ਕਿ ਰਵਾਇਤੀ ਪਾਰਟੀਆਂ ਨੂੰ ਕਿ ਜੋ ਕੰਮ ਕਰੂਗਾ ਅਸੀਂ ਉਹਨੂੰ ਹੀ ਜਿਤਾਵਾਂਗੇ। ਜਿੰਨਾ ਭੰਡੀ ਪ੍ਰਚਾਰ ਹੋਇਆ, ਤੁਸੀਂ ਦੇਖਿਆ ਤਰ੍ਹਾਂ ਤਰ੍ਹਾਂ ਦੇ ਸ਼ਗੂਫੇ ਛੱਡੇ ਗਏ, ਤਰ੍ਹਾਂ ਤਰ੍ਹਾਂ ਦੀਆਂ ਅਟਕਲਾਂ ਆਈਆਂ ਔਰ ਕੋਈ ਇਹ ਲੋਕ ਮੰਨਦੇ ਨਹੀਂ ਸੀਗੇ ਆਮ ਆਦਮੀ ਪਾਰਟੀ ਮੁਕਾਬਲੇ 'ਚ। ਜਦੋਂ ਪਹਿਲੇ ਦੋ ਰਾਊਂਡਾਂ ਦਾ ਤੁਸੀਂ ਦੇਖਿਆ ਕਿ ਪੋਸਟਾਂ ਲੋਕਾਂ ਨੇ ਪਾਣੀਆਂ ਸ਼ੁਰੂ ਕਰਤੀਆਂ ਸੀ, ਪਰ ਮੇਰਾ ਖਿਆਲ ਆ ਕਿ ਬਾਅਦ ਦੇ ਵਿੱਚੋਂ ਸਾਰਿਆਂ ਨੂੰ ਡਿਲੀਟ ਕਰਨੀਆਂ ਪਈਆਂ। ਸੋ ਮੈਂ ਇਹਨੂੰ ਮੁੱਖ ਮੰਤਰੀ ਸਾਹਿਬ ਦੀ ਔਰ ਸਾਰੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਮੁਬਾਰਕ ਦਊਂਗਾ ਔਰ ਆਸ ਕਰਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਤੋਂ ਵੱਧ ਮਾਰਜਨ ਅਸੀਂ ਸਾਰਾ ਪੰਜਾਬ ਜਿੱਤਾਂਗੇ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਕੁਲਦੀਪ ਸਿੰਘ ਉਟਾਲਾ ਜੀ।
ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਨਤੀਜੇ ਆਏ ਨੇ, ਆਮ ਆਦਮੀ ਪਾਰਟੀ ਸ਼ਾਨ ਜਿੱਤ ਹੋਈ ਹੈ?
ਪੱਟਾਂ ਵਾਲੀ ਗੱਲ ਜ਼ਰੂਰ ਸੁਣਾ ਦਿਓ ਪਹਿਲਾਂ ਹੁਣ।
ਬੜੀ ਖੁਸ਼ੀ ਦੀ ਗੱਲ ਹੈ ਜੀ, ਸਾਰਾ ਪੰਜਾਬ ਖੁਸ਼ੀ ਮਨਾ ਰਿਹਾ ਤੇ ਇੱਕ ਵਿਰੋਧੀਆਂ ਨੇ ਬੜਾ ਪ੍ਰਚਾਰ ਕੀਤਾ ਸੀਗਾ, ਕਿਉਂਕਿ ਭਗਵੰਤ ਮਾਨ ਦੇ ਖਿਲਾਫ ਸਾਰੇ ਇਕੱਠੇ ਹੋ ਕੇ ਚਲੇ ਗਏ ਸੀ, ਅਕਾਲੀ, ਕਾਂਗਰਸੀ, ਬੀਜੇਪੀ ਵਾਲੇ। ਪਰ ਜਿਹੜੇ ਸਰਕਾਰ ਨੇ ਸਾਢੇ ਤਿੰਨ ਸਾਲ ਦੇ ਵਿੱਚ ਕੰਮ ਕੀਤੇ, ਉਹਨੂੰ ਸਰਕਾਰ ਨੇ ਫਤਵਾ ਦਿੱਤਾ। ਔਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਾਡੀ ਜਿਹੜੀ ਟੀਮ ਕੰਮ ਕਰ ਰਹੀ ਆ, ਉਹਨੂੰ ਵੀ ਲੋਕਾਂ ਨੇ ਦੇਖਿਆ, ਉਹਦੇ ਵਧੀਆ ਰਿਜ਼ਲਟ ਨਿਕਲੇ ਨੇ। ਇਸ ਦੇ ਲਈ ਸਾਡੇ ਹਲਕਾ ਵਿਧਾਇਕ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ, ਆਪਣੇ ਕੁੰਦਰਾ ਸਾਹਿਬ, ਜੱਸਾ ਮਾਂਗੜ ਜੀ, ਧੀਰਾ ਪਨੇਸਰ ਜੀ, ਜਸਵਾਲ ਸਾਹਿਬ, ਸਾਰਿਆਂ ਨੇ ਬੜੇ ਵਧੀਆ ਯੋਜਨਾਬੱਧ ਤਰੀਕੇ ਨਾਲ ਉੱਥੇ ਸਾਨੂੰ ਹਲਕਾ ਦਿੱਤਾ ਗਿਆ ਸੀ, ਬੜੀ ਵਧੀਆ ਮੁਹਿੰਮ ਚਲਾਈ ਆ। ਸੋ ਇਹਨਾਂ ਦਾ ਵੀ ਜਿੱਤ ਦੇ ਵਿੱਚ ਬੜਮੁੱਲਾ ਯੋਗਦਾਨ ਆ। ਜਾਣੀ ਪੰਜਾਬ ਵਾਸੀਆਂ ਨੇ ਫਤਵਾ ਤੈਅ ਕਰਤਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਬਹੁ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ। ਜਿਹੜੇ ਰਹਿੰਦੇ ਵਿਕਾਸ ਦੇ ਕੰਮ ਨੇ, ਉਹ ਵੀ ਅਸੀਂ ਕਰਕੇ ਐਨ ਪੂਰਾ ਝੰਡਾ ਬੁਲੰਦ ਕਰਕੇ ਕੱਢਾਂਗੇ।
ਮੈਂ ਸਰਪੰਚ ਬਲਪ੍ਰੀਤ ਸਿੰਘ ਢਿੱਲੋਂ, ਪ੍ਰਧਾਨ ਟਰੱਕ ਯੂਨੀਅਨ ਮਾਛੀਵਾੜਾ ਸਾਹਿਬ।
ਅੱਜ ਲੱਡੂ ਵੰਡ ਰਹੇ ਹੋ, ਕੀ ਕਹਿਣਾ ਚਾਹੋਗੇ?
ਅੱਜ ਜੀ ਜੋ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਸੀਗੀ, ਉਹਦਾ ਰਿਜ਼ਲਟ ਆਇਆ ਅਤੇ ਤਕਰੀਬਨ ਅਸੀਂ ਬਾਰਾਂ ਹਜ਼ਾਰ ਪਲੱਸ ਵੋਟਾਂ ਨਾਲ ਸਾਡਾ ਕੈਂਡੀਡੇਟ ਜੇਤੂ ਰਿਹਾ ਉੱਥੋਂ। ਅਸੀਂ ਲਗਭਗ ਇੱਕ ਮਹੀਨਾ ਉੱਥੇ ਕੰਪੇਨ ਕੀਤੀ ਆ ਐਮ ਐਲ ਏ ਸਾਹਿਬ ਦੇ ਨਾਲ। ਸਾਡੇ ਕੋਲ ਲਗਭਗ ਪੰਜ ਪਿੰਡ ਸੀਗੇ ਅਤੇ ਉੱਥੇ ਆਮ ਵੈਸੇ ਕਲੀਅਰ ਸੀਗੀ ਇਹ ਚੀਜ਼ ਵੀ ਮਤਲਬ ਜਿੰਨਾ ਵੀ ਇਹ ਫਤਵਾ ਆਇਆ, ਸਾਨੂੰ ਪੰਦਰਾਂ ਕੁ ਹਜ਼ਾਰ ਤੱਕ ਦੀ ਲੀਡ ਦਾ ਪਤਾ ਲੱਗ ਰਿਹਾ ਸੀ। ਅਕਾਲੀ ਦਲ ਦਾ ਜੋ ਕੈਂਡੀਡੇਟ ਸੀਗਾ, ਉਹ ਇੱਕ ਗੈਂਗਸਟਰ ਦੀ ਦਾ ਆਪਣੀ ਸੱਸ ਸੀਗੀ ਸ਼ਾਇਦ ਉਹ, ਅਤੇ ਉਹ ਲੋਕਾਂ ਨੂੰ ਡਰਾ ਧਮਕਾ ਕੇ, ਲੋਕ ਡਰ ਤਾਂ ਜ਼ਰੂਰ ਰਹੇ ਸੀ ਉਹਨਾਂ ਤੋਂ, ਪਰ ਉਹ ਵੋਟਾਂ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਹੱਕ 'ਚ ਪਏ ਨੇ, ਕਿਉਂਕਿ ਜਿਹੜਾ ਸਾਢੇ ਤਿੰਨ ਸਾਲ ਕੰਮ ਕੀਤਾ ਆਮ ਆਦਮੀ ਪਾਰਟੀ ਨੇ, ਇਹ ਲੋਕਾਂ ਨੇ ਉਹਨਾਂ ਦੇ ਕੰਮਾਂ ਦੇ ਉੱਤੇ ਮੋਹਰ ਲਾਈ ਆ। ਭਗਵੰਤ ਮਾਨ ਸਾਹਿਬ ਦੀ ਜੋ ਕਾਰਗੁਜ਼ਾਰੀ ਆ, ਉਹਦੇ 'ਤੇ ਮੋਹਰ ਲਾਈ ਆ ਅਤੇ ਬਹੁਤ ਵੱਡੀ ਜਿੱਤ ਦਿੱਤੀ ਆ ਸਾਡੀ ਪਾਰਟੀ ਨੂੰ।
ਵਿਰੋਧੀ ਧਿਰਾਂ ਤਾਂ ਕਹਿ ਰਹੀਆਂ ਨੇ ਗੈਂਗਸਟਰ ਵਗੈਰਾ ਜਾਂ ਹੋਰ ਬਹੁਤ ਚੀਜ਼ਾਂ ਕਹਿ ਰਹੀਆਂ।
ਨਹੀਂ, ਉਹ ਕਹਿ ਰਹੇ ਨੇ, ਉਹ ਤੁਹਾਨੂੰ ਮੈਂ ਵੈਸੇ ਦੱਸ ਦਿੰਦਾ, ਉੱਥੇ ਖਾਸ ਮਸ਼ਹੂਰ ਆ ਗੱਲ, ਉੱਥੇ ਨਾ ਸਰਪੰਚ ਹੀ ਲੜਿਆ ਕੋਈ ਨਾਲ ਦੇ ਪਿੰਡ ਦਾ, ਮੈਨੂੰ ਸ਼ਾਇਦ ਪਿੰਡ ਤਾਂ ਨਹੀਂ ਯਾਦ ਹੈਗਾ। ਇਹ ਜਿਹੜਾ ਬਾਠ ਆਏ ਨੇ, ਉਹਦੇ ਬਣਦੀ ਸਾਰ ਜਦੋਂ ਸਰਪੰਚ ਬਣ ਗਿਆ ਤੇ ਉਹਦਾ ਗੋਲੀ ਮਾਰ ਕੇ ਕਤਲ ਕੀਤਾ ਉੱਥੇ। ਲੋਕਾਂ ਦੇ ਵਿੱਚ ਭੈ ਸੀਗਾ ਉਹਦਾ, ਉਹ ਡਰਾ ਧਮਕਾ ਕੇ ਲੋਕਾਂ ਤੋਂ ਵੋਟਾਂ ਲੈਣੀਆਂ ਚਾਹੁੰਦੇ ਸੀ, ਪਰ ਲੋਕਾਂ ਨੇ ਨਹੀਂ ਪਾਈਆਂ। ਇਹਨਾਂ ਨੇ ਤਾਂ ਜੀ ਅੱਜ ਪਹਿਲੇ ਦੋ ਰਾਊਂਡਾਂ ਦੇ ਵਿੱਚ ਕੋਈ ਇੱਕ ਦੋ ਇੱਕਾ ਦੁੱਕਾ ਪਿੰਡ ਹੋਣੇ ਨੇ ਇਹਨਾਂ ਦੇ ਜਿੱਥੋਂ ਇਹਨਾਂ ਨੂੰ ਬੜਤ ਮਿਲੀ। ਉਹਦੇ ਬਾਅਦ ਪੋਸਟਾਂ ਪਾਤੀਆਂ ਜੀ, ਅਕਾਲੀ ਦਲ ਆ ਗਿਆ, ਅਕਾਲੀ ਦਲ ਆ ਗਿਆ। ਉਹ ਤੁਹਾਡੇ ਸਾਹਮਣੇ ਆ ਜੀ, ਬਾਰਾਂ ਹਜ਼ਾਰ ਤੋਂ ਪਲੱਸ ਵੋਟਾਂ ਦੇ ਨਾਲ ਅਸੀਂ ਜਿੱਤੇ ਹਾਂ। ਅਕਾਲੀ ਦਲ ਵਾਲਿਆਂ ਦਾ ਉਹ ਹਾਲ ਆ ਜਿਹੜਾ ਕਹਿੰਦੇ ਵੀ ਬੇਸ਼ਰਮਾਂ ਦੀ ਡੁੱਲ ਗਈ ਦਾਲ, ਅਸੀਂ ਡੋਲ ਡੋਲ ਖਾਂਦੇ ਹਾਂ, ਉਹ ਕੰਮ ਆ। ਇਹਨੂੰ ਵੀ ਆਪਣੀ ਜਿੱਤ ਦੱਸੀ ਜਾਂਦੇ ਨੇ ਤੇਰਾਂ ਹਜ਼ਾਰ ਵੋਟ ਨਾਲ ਹਾਰ ਕੇ। ਇਹਨਾਂ ਦਾ ਮੁਸ਼ਕਲ ਆ ਕੰਮ।